ਹੈ ਕਿ ਬੜੇ ਮਾਲਕ ਵੀ ਆਪਣੀ ਡਾਇਰੀ ਤੇ ਲਿਖ ਕੇ ਗਏ ਹੈ ਕਿ खुद पर और खुदा पर भरोसा रखो, फिर असंभव भी संभव हो जाएगा। ਬੜੇ ਮਾਲਕ ਵੀ ਆਪਣੇ ਬਚਨਾਂ 'ਚ ਕਹਿੰਦੇ ਕਿ ਆਪਣੇ ਆਪ ਤੇ ਤਾਂ ਆਪਣੇ ਰੱਬ ਤੇ ਜਿਹੜਾ ਭਰੋਸਾ ਰੱਖਦਾ ਹੈ, ਉਹ ਅਸੰਭਵ ਨੂੰ ਵੀ, ਕਹਿ ਦਿਓ, ਸੰਭਵ ਕਰ ਦਿੰਦਾ ਹੈ। ਸਮਝਦੇ ਹੋ ਕਿ ਨਹੀਂ? ਹੁਣ ਪਹਿਲੀ ਚੀਜ਼ ਇੱਥੇ ਕੀ ਕਹੀ ਗਈ ਹੈ? ਆਪਣੇ ਆਪ ਤੇ ਵਿਸ਼ਵਾਸ ਕਰਨਾ। ਪਰ ਅੱਜ ਬੰਦੇ ਨੂੰ ਆਪਣੇ ਆਪ ਤੇ ਵਿਸ਼ਵਾਸ ਹੈ ਨਹੀਂ। ਕੋਈ ਤੁਹਾਨੂੰ ਕਹੇ ਨਾ ਕਰ ਦੂੰ, ਯਾਰ ਮੈਨੂੰ ਨਹੀਂ ਲੱਗਦਾ ਮੇਰੇ ਤੋਂ ਹੋਣਾ ਹੈ, ਮੈਨੂੰ ਨਹੀਂ ਲੱਗਦਾ ਮੈਂ ਕਰ ਪਾਉਂਗਾ। ਸਮਝਦੇ ਹੋ ਕਿ ਨਹੀਂ? ਜੇ ਤੁਹਾਨੂੰ ਕਹੇ ਕਿੱਦਾਂ ਬਈ ਸਵਾਦ ਚਾਹ ਬਣਾ ਦਊਂ, ਕੋਸ਼ਿਸ਼ ਕਰ ਲੈਂਦੇ, ਸਵਾਦ ਪਤਾ ਨਹੀਂ ਬਣਨੀ ਕਿ ਨਹੀਂ ਬਣਨੀ। ਇਹਦਾ ਮਤਲਬ ਵਿਸ਼ਵਾਸ ਹੀ। ਬੰਦਾ ਕਹੇ ਠੀਕ ਹੈ, ਸਵਾਦ ਚਾਹ ਬਣਾਉਂਗਾ, ਜ਼ਰੂਰ ਬਣਾਉਂਗਾ, ਲਿਆਓ ਕੱਪ 'ਚ ਪਾ ਕੇ, ਮਾੜੀ ਮੋਟੀ ਕਮੀ ਰਹਿ ਜਾਵੇ ਤਾਂ ਪਤਾ ਨਾ ਉਹ ਮੈਂ ਪੂਰੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਮੈਂ ਪੂਰੀ ਕੋਸ਼ਿਸ਼ ਕੀਤੀ ਸੀ, ਫਿਰ ਵੀ ਜੇ ਕਮੀ ਰਹਿ ਗਈ ਹੈ ਤਾਂ ਮੈਨੂੰ ਵਿਸ਼ਵਾਸ ਹੈ ਅਗਲੀ ਵਾਰ ਨੂੰ ਇਹ ਵੀ ਪੂਰੀ ਹੋ ਜਾਏਗੀ। ਇਹਨੂੰ ਕਹਿੰਦੇ ਆਪਣੇ ਆਪ ਤੇ ਕੌਨਫੀਡੈਂਸ। ਅੱਜ ਬੰਦਾ ਪਤਾ ਕੀ ਕਹਿੰਦਾ ਹੈ? ਜੇ ਬੱਚੇ ਨੂੰ ਪੁੱਛੋ, ਬੇਟਾ ਪੇਪਰ ਕਿੱਦਾਂ, ਪਾਸ ਹੋ ਜਾਊ? ਪਤਾ ਨਹੀਂ ਜੀ, ਪਤਾ ਨਹੀਂ ਪਾਸ ਹੋਣਾ ਕਿ ਫੇਲ ਹੋਣਾ। ਐਦਾਂ ਦੇ ਬੰਦੇ ਦਾ ਸੌ ਪਰਸੈਂਟ ਚੋਂ ਨਾ ਅੱਸੀ ਪਰਸੈਂਟ ਚਾਂਸ ਹੁੰਦੇ ਫੇਲ ਹੋਣ ਦੇ, ਕਿਉਂਕਿ ਇਹਨੂੰ ਆਪਣੇ ਆਪ ਤੇ ਕੌਨਫੀਡੈਂਸ ਹੈ ਹੀ ਨਹੀਂ। ਤਾਂ ਜਿਹੜਾ ਕਹਿੰਦਾ ਹੈ ਮੇਰਾ ਮਾਲਿਕ ਮੇਰੇ ਨਾਲ ਹੈ, ਮੈਨੂੰ ਯਕੀਨ ਹੈ ਮੈਂ ਪਾਸ ਹੋਣਾ ਆ, ਉਹ ਪਾਸ ਵੀ ਹੋ ਜਾਂਦਾ, ਕਿਉਂਕਿ ਜਿਹੜਾ ਕੌਨਫੀਡੈਂਸ ਨਾਲ ਕੋਈ ਗੱਲ ਕਹਿੰਦਾ, ਉਹ ਮਿਹਨਤ ਵੀ ਪੂਰੀ ਕਰਦਾ ਹੈ। ਉਹਨੂੰ ਪਤਾ ਮੈਂ ਕਿਹਾ ਹੈ ਤਾਂ ਕਰਕੇ ਵੀ ਦਿਖਾਣਾ ਹੈ। ਇਹਦਾ ਜ਼ਰਾ ਸੋਚੋ। ਹੁਣ ਫਰਜ਼ ਕਰੋ ਕੋਈ ਤੁਹਾਨੂੰ ਕਵੇ ਕੋਈ ਤੁਹਾਨੂੰ ਕਵੇ ਹਾਂ ਬਈ ਪਰਸੋਂ ਨੂੰ ਮਾਲਕਾਂ ਦਾ ਸਤਸੰਗ ਹੈ ਜਾਂ ਕੱਲ੍ਹ ਨੂੰ ਮਾਲਕਾਂ ਦਾ ਸਤਸੰਗ ਹੈ ਜਾਂ ਕਹਿ ਲਈਏ ਪੰਡੋਗੇ ਮਾਲਕਾਂ ਦਾ ਸਤਸੰਗ ਹੈ, ਜਾਣਾ ਕਿ ਨਹੀਂ? ਦੇਖਾਂਗੇ, ਪਤਾ ਨਹੀਂ ਜਾ ਹੋਣਾ ਜਾਂ ਨਹੀਂ ਜਾ ਹੋਣਾ। ਹੁਣ ਇਹਦਾ ਮਤਲਬ ਇਹਨੂੰ ਆਪਣੇ ਆਪ ਤੇ ਤਾਂ ਆਪਣੇ ਰੱਬ ਤੇ ਕੌਨਫੀਡੈਂਸ। ਤਾਂ ਜਿਹੜਾ ਇੱਕ ਵਾਰੀ ਬਣਾ ਲਾ, ਹਾਂ ਬਈ ਜਾਣਾ ਆ, ਐਲਾਨ ਕਰਦਾ ਦਸਾਂ ਬੰਦਿਆਂ 'ਚ ਜਾਣਾ ਆ ਵਿਸ਼ਵਾਸ ਨਾਲ, ਤਾਂ ਜੇ ਕੋਈ ਪ੍ਰੋਬਲਮ ਆਂਦੀ ਨਾ ਤਾਂ ਵੀ ਫਿਰ ਪਤਾ ਕੀ ਕਹਿੰਦਾ ਹੈ? ਭਾਈ ਹੁਣ ਦਸਾਂ 'ਚ ਕਿਹਾ ਤਾਂ ਜਾ ਕੇ ਦਿਖਾਣਾ, ਚਾਹੇ ਜੋ ਮਰਜ਼ੀ ਹੋ ਜਾਵੇ, ਮੀਂਹ ਹੋਵੇ, ਹਨੇਰੀ ਹੋਵੇ, ਜਾਣਾ ਹੀ ਹੈ। ਕਿਉਂਕਿ ਜਦੋਂ ਬੰਦਾ ਵਿਸ਼ਵਾਸ ਨਾਲ, ਕੌਨਫੀਡੈਂਸ ਨਾਲ ਕੋਈ ਗੱਲ ਕਹਿੰਦਾ ਹੈ, ਤਾਂ ਫਿਰ ਬੰਦੇ ਅੰਦਰ ਆਂਦਾ ਹੁਣ ਕਰਕੇ ਵੀ ਦਿਖਾਣਾ, ਔਰ ਕਾਮਯਾਬੀ ਵੀ ਫੇਰ ਮਿਲਦੀ ਹੈ। ਪਰ ਬੰਦੇ ਨੂੰ ਆਪਣੇ ਆਪ ਤੇ ਵਿਸ਼ਵਾਸ ਹੈ ਨਹੀਂ। ਤੁਹਾਨੂੰ ਕੋਈ ਵੀ ਪੁੱਛੇ ਨਾ ਆਹ ਕੰਮ, ਨਹੀਂ ਯਾਰ, ਪਤਾ ਨਹੀਂ ਹੋਣਾ ਜਾਂ ਨਹੀਂ ਹੋਣਾ। ਇਹਦਾ ਮਤਲਬ ਕੀ ਹੈ? ਸਮਝਦੇ ਹੋ ਕਿ ਨਹੀਂ? ਅਸੀਂ ਸਾਲ ਸਾਲ, ਡੇਢ ਡੇਢ ਸਾਲ ਪਹਿਲਾਂ ਦੇ ਸਤਸੰਗ ਅੱਜ ਦਿੱਤੇ ਹੋਏ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਆਹ ਸ਼ੇਖੇ ਸਤਸੰਗ ਸੀ ਅਠਾਈ ਤਰੀਕ, ਅਗਲੇ ਸਾਲ ਦੀ ਡੇਟ ਦਿੱਤੀ ਹੈ ਸਤਾਈ ਤਰੀਕ। ਤਾਂ ਹੁਣ ਜੇ ਕੋਈ ਸਾਨੂੰ, ਮਾਲਕੋ ਸਾਲ ਦੀ ਡੇਟ ਅੱਜ ਹੀ ਦੇ ਦਿੱਤੀ, ਅਸੀਂ ਕੀ ਕਹਿਣਾ? ਆਹੋ ਯਾਰ, ਪਤਾ ਨਹੀਂ ਹੋਣਾ ਕਿ ਨਹੀਂ ਹੋਣਾ। ਹੈਂ, ਹੁਣੇ ਦੇ ਦਿੱਤੀ ਡੇਟ, ਤਿੰਨ ਸੌ ਪੈਂਹਠ ਦਿਨਾਂ ਦੀ ਡੇਟ ਹੁਣੇ ਦੇ ਦਿੱਤੀ, ਪਤਾ ਨਹੀਂ ਹੋਣਾ ਜਾਂ ਨਹੀਂ ਹੋਣਾ। ਪਰ ਨਹੀਂ, ਕਿਉਂਕਿ ਸਾਨੂੰ ਕੌਨਫੀਡੈਂਸ ਹੈ। ਡੇਟ ਕਿਉਂ ਦਿੱਤੀ ਹੈ? ਸਾਨੂੰ ਪਤਾ ਹੋਏਗਾ ਔਰ ਇਸ ਨਾਲੋਂ ਵੀ ਜ਼ਿਆਦਾ ਅੱਛਾ ਹੋਏਗਾ, ਵਧੀਆ ਹੋਏਗਾ। ਇਹਨੂੰ ਕਹਿੰਦੇ ਕੌਨਫੀਡੈਂਸ, ਇਹ ਯਕੀਨ ਹੈ ਆਪਣੇ ਆਪ ਤੇ। ਨਹੀਂ ਤਾਂ ਬੰਦਾ ਕਹਿੰਦਾ ਜੀ ਤੰਦਰੁਸਤੀ ਰਹੀ ਤਾਂ ਆ ਜਾਵਾਂਗੇ। ਉਹ ਕਮਾਲ ਦੀ ਗੱਲ ਹੈ।
ਕਈ ਕਹਿ ਦਿੰਦੇ ਆ ਨਾ, ਉਹ ਪਹੁੰਚੂਗੇ ਜੇ ਤੰਦਰੁਸਤੀ ਰਹੀ ਤਾਂ। ਇਹਦਾ ਮਤਲਬ ਤੈਨੂੰ ਯਕੀਨ ਹੀ ਹੈ ਨਹੀਂ ਕਿ ਮੈਂ ਤੰਦਰੁਸਤ ਰਹਿਣਾ, ਤੈਨੂੰ ਪਤਾ ਹੀ ਮੈਂ ਬਿਮਾਰ ਹੋਣਾ ਹੀ ਹੈ। ਤਾਂ ਜਿਹਨੂੰ ਪਤਾ ਬਿਮਾਰ ਹੋਣਾ, ਉਹਨੇ ਬਿਮਾਰ ਹੋਣਾ ਹੀ ਹੈ। ਇਸ ਲਈ ਹਮੇਸ਼ਾ ਯਾਦ ਰੱਖੋ, ਜੋ ਕਹਿਣਾ ਹੈ ਪੂਰੇ ਕੌਨਫੀਡੈਂਸ ਨਾਲ ਕਹੋ, ਮੈਂ ਕਰਨਾ ਆ, ਕਰਨਾ ਹੈ, ਪਰ ਅੱਛੀ ਚੀਜ਼ ਨੂੰ ਕਹਿਣਾ ਹੈ। ਆ ਕਿਤੇ ਕੋਈ ਸ਼ਰਾਬੀ ਬੈਠਾ ਨਾ ਸੋਚ ਲਵੇ ਮੈਂ ਠੇਕੇ ਜਾਣਾ, ਸ਼ਰਾਬ ਪੀਣੀ ਪੀਣੀ ਹੈ। ਨਹੀਂ, ਗਲਤ ਚੀਜ਼ਾਂ ਨਹੀਂ। ਜੂਆ ਖੇਡਣ ਵਾਲਿਆਂ ਨੂੰ, ਸ਼ਰਾਬ ਪੀਣ ਵਾਲਿਆਂ ਨੂੰ, ਨਸ਼ੇ ਕਰਨ ਵਾਲਿਆਂ ਨੂੰ ਨਹੀਂ, ਕਿਉਂਕਿ ਜਿਹੜੀਆਂ ਚੀਜ਼ਾਂ ਸਾਡੇ ਜੀਵਨ ਨੂੰ ਬਰਬਾਦ ਕਰ ਦੇਣ, ਉਹਨਾਂ ਚੀਜ਼ਾਂ ਤੋਂ ਅਸੀਂ ਦੂਰ ਰਹਿਣ। ਬਲਕਿ ਉੱਥੇ ਕੀ ਕਹਿਣਾ ਹੈ ਕਿ ਜੇ ਮੈਂ ਨਸ਼ਾ ਕਰਦਾ ਨਾ, ਹੁਣ ਮਾਲਕਾਂ ਦਾ ਸਤਸੰਗ ਸੁਣ ਲਿਆ ਤਾਂ ਜਾਓ ਅੱਜ ਤੋਂ ਛੱਡਿਆ। ਤਾਂ ਕੋਈ ਦੋਸਤ ਕਹੇ ਆ ਜਾ, ਅੱਗੇ ਪੀਂਦਾ ਸੀ, ਉਹ ਪਹਿਲਾਂ ਪੀਂਦਾ ਸੀ, ਹੁਣ ਨਹੀਂ ਮੈਂ ਪੀ ਸਕਦਾ, ਕਿਉਂਕਿ ਮੈਂ ਵਿਸ਼ਵਾਸ ਨਾਲ ਕਹਿ ਦਿੱਤਾ ਕਿ ਮੈਂ ਛੱਡਿਆ, ਤਾਂ ਮੈਨੂੰ ਆਪਣੇ ਮਾਲਿਕ ਤੇ ਪੂਰਾ ਯਕੀਨ ਹੈ ਕਿ ਛੁੱਟ ਗਈ। ਇਹਨੂੰ ਕਹਿੰਦੇ ਵਿਸ਼ਵਾਸ, ਕਿਉਂਕਿ ਤੁਹਾਡਾ ਆਪਣੇ ਜੀਵਨ ਤੇ ਪੂਰਾ ਕੰਟਰੋਲ ਹੋਣਾ ਚਾਹੀਦਾ ਹੈ। ਕੀ ਹੋਣਾ ਚਾਹੀਦਾ ਹੈ? ਪੂਰਾ ਕੰਟਰੋਲ ਹੋਣਾ ਚਾਹੀਦਾ ਹੈ ਕਿ ਜਿਹੜੀ ਚੀਜ਼ ਇੱਕ ਵਾਰ ਮੈਂ ਕਹਿ ਦਿੱਤੀ ਕੌਨਫੀਡੈਂਸ ਨਾਲ, ਤਾਂ ਮੈਂ ਕਰਕੇ ਦਿਖਾਣੀ ਹੈ, ਔਰ ਯਕੀਨ ਰੱਖਣਾ ਹੈ ਕਿ ਮੇਰਾ ਮਾਲਿਕ ਮੇਰੇ। ਇਸ ਕਰਕੇ ਜਿਹੜਾ ਬੰਦਾ ਕਹਿੰਦਾ ਹੈ ਨਾ ਤੰਦਰੁਸਤੀ ਰਹੀ, ਤਾਂ ਫਿਰ ਕਵਾਂਗੇ ਕਿ ਜਿਹੜਾ ਇਦਾਂ ਦੀ ਗੱਲ ਕਹਿੰਦਾ, ਇਹਦਾ ਮਤਲਬ ਇਹਨੂੰ ਇਹਨੂੰ ਯਕੀਨ ਹੈ ਕਿ ਮੈਂ ਬਿਮਾਰ ਹੋ ਸਕਦਾ ਹਾਂ। ਪਰ ਅਸੀਂ ਕਹਿੰਦੇ ਆ ਡੇਟ ਦਿੱਤੀ ਹੈ ਤਾਂ ਪਹੁੰਚਣਾ ਹੀ ਹੈ, ਇਹ ਕੰਮ ਕਰਨਾ ਹੀ ਹੈ, ਕਿਉਂਕਿ ਸਾਨੂੰ ਪਤਾ ਹੈ, ਪੂਰਾ ਕੌਨਫੀਡੈਂਸ ਹੈ ਕਿ ਕਰਕੇ ਦਿਖਾਵਾਂਗੇ ਔਰ ਅੱਜ ਨਾਲੋਂ ਵੀ ਅੱਛਾ ਕਰਾਂਗੇ। ਤੁਸੀਂ ਵੀ ਇਹ ਸੋਚੋ, ਚਾਹੇ ਕੋਈ ਬੱਚੇ ਪੇਪਰ ਦਿੰਦੇ ਹੈ, ਚਾਹੇ ਕੋਈ ਜੌਬ ਤੇ ਜਾਂਦਾ ਹੈ, ਚਾਹੇ ਕੋਈ ਦੁਕਾਨ ਖੋਲ੍ਹਦਾ ਹੈ, ਉਹ ਕੀ ਆਪਣੇ ਅੰਦਰ ਰੱਖੇ ਕਿ ਠੀਕ ਹੈ ਬਈ, ਮੈਨੂੰ ਯਕੀਨ ਹੈ ਕਿ ਮੇਰਾ ਮਾਲਿਕ ਮੇਰੇ ਨਾਲ ਹੈ, ਆਉਣ ਵਾਲਾ ਕੱਲ ਦਾ ਪੇਪਰ ਜਾਂ ਆਉਣ ਵਾਲੇ ਪੇਪਰ ਜਾਂ ਆਉਣ ਵਾਲਾ ਦਿਨ ਜਾਂ ਆਉਣ ਵਾਲਾ ਕਲਾਇੰਟ ਮੇਰੇ ਵਾਸਤੇ ਅੱਜ ਨਾਲੋਂ ਵੀ ਅੱਛਾ ਹੋਏਗਾ। ਯਾਨੀ ਹਰ ਇੱਕ ਦੀ ਗੱਲ ਕਰ ਰਹੇ ਹਾਂ ਅਸੀਂ। ਬੱਚੇ ਆਪਣੇ ਪੇਪਰਾਂ ਨੂੰ ਲੈ ਕੇ ਕਰਨ, ਉਹ ਵੀ ਕਿਉਂ ਕਹਿ ਰਹੇ? ਕਿਉਂਕਿ ਅੰਦਰ ਕੁਝ ਬੱਚਿਆਂ ਨੇ ਪੈਨ ਬਣਾਏ ਕਿ ਪੇਪਰ ਆਉਣ ਵਾਲੇ ਹੈ। ਸਮਝਦੇ ਹੋ ਕਿ ਨਹੀਂ? ਜਾਂ ਇਨਸਾਨ ਹੈ, ਅਗਰ ਅੱਜ ਤੁਹਾਡੇ ਜੀਵਨ 'ਚ ਕੋਈ ਬਿਮਾਰੀ ਹੈ, ਫਰਜ਼ ਕਰੋ ਕਿਤੇ ਦਰਦ ਹੈ, ਕੋਈ ਪੀੜਾ ਹੈ, ਕੋਈ ਤਕਲੀਫ ਹੈ, ਤਾਂ ਪਤਾ ਕਿੱਦਾਂ ਕਹਿਣਾ ਤੁਸੀਂ? ਇਹ ਨਹੀਂ ਕਹਿਣਾ ਕੱਲ੍ਹ ਨੂੰ ਪਤਾ ਨਹੀਂ ਕੀ ਹੋਣਾ, ਜਿੰਦਾ ਰਹੇ ਤਾਂ ਦੇਖ ਲਵਾਂਗੇ, ਪਤਾ ਨਹੀਂ ਇਹ ਦੁੱਖ ਦਾ ਜਾਨ ਜਾਨ ਲੈ ਕੇ ਨਾ ਜਾਵੇ ਕਿਤੇ। ਨਹੀਂ, ਕੀ ਕਹਿਣਾ ਹੈ? ਠੀਕ ਹੈ, ਅੱਜ ਪ੍ਰੋਬਲਮ ਹੈ, ਪਰ ਮੈਨੂੰ ਆਪਣੇ ਮਾਲਿਕ ਤੇ ਵਿਸ਼ਵਾਸ ਹੈ, ਕੱਲ ਨੂੰ ਮੈਂ ਪੂਰੀ ਤਰ੍ਹਾਂ ਸਵਸਥ ਹੋਣਾ ਹੈ, ਪੂਰੀ ਤਰ੍ਹਾਂ ਤੰਦਰੁਸਤ ਹੋਣਾ ਹੈ, ਮੇਰੇ ਜੀਵਨ 'ਚ ਖੁਸ਼ੀਆਂ ਹੋਣੀਆਂ ਹੈ, ਮੇਰੇ ਜੀਵਨ 'ਚ ਕੋਈ ਕਮੀ ਨਹੀਂ ਹੋਣੀ, ਕਿਉਂਕਿ ਮੇਰਾ ਮਾਲਿਕ ਮੇਰੇ। ਇਹ ਹੈ ਕੌਨਫੀਡੈਂਸ। ਔਰ ਇਦਾਂ ਦਾ ਕੌਨਫੀਡੈਂਸ ਰੱਖਣ ਵਾਲਾ ਇਨਸਾਨ ਜੀਵਨ 'ਚ ਕਦੀ ਦੁਖੀ ਹੋ ਹੀ ਨਹੀਂ ਸਕਦਾ। ਉਹ ਜ਼ਿਆਦਾ ਦੇਰ ਦੁਖੀ ਰਹਿ ਹੀ ਨਹੀਂ ਸਕਦਾ, ਕਿਉਂਕਿ ਉਹਦਾ ਵਿਸ਼ਵਾਸ ਹੀ ਇੰਨਾ ਹੁੰਦਾ ਆਪਣੇ ਆਪ ਤੇ, ਆਪਣੇ ਮਾਲਿਕ ਤੇ, ਕਿ ਬੜੇ ਤੋਂ ਬੜਾ ਮੈਦਾਨ ਵੀ ਉਹ ਜਿੱਤਦਾ ਚਲਾ ਜਾਂਦਾ ਹੈ।
ਬੋਲੋ, ਸਮਝਦੇ ਹੋ ਕਿ ਨਹੀਂ? ਇਸ ਲਈ ਆਪਣੇ ਆਪ ਤੇ ਕੌਨਫੀਡੈਂਸ ਰੱਖੋ, ਯਕੀਨ ਰੱਖੋ। ਔਰ ਉਹਦੇ ਨਾਲ ਨਾਲ ਉਹਨਾਂ ਨੇ ਕਿਹਾ ਗੋਡ, ਯਾਨੀ ਉਹ ਮਾਲਿਕ, ਉਹ ਪ੍ਰਮਾਤਮਾ, ਉਹ ਈਸ਼ਵਰ, ਉਹ ਭਗਵਾਨ, ਉਹ ਤੇ ਵੀ ਵਿਸ਼ਵਾਸ ਹੋਣਾ ਚਾਹੀਦਾ ਹੈ। ਕਿਉਂਕਿ ਜਦੋਂ ਇਨਸਾਨ ਇਹ ਚੀਜ਼ ਨੂੰ ਜੋੜ ਦਿੰਦਾ ਹੈ ਨਾ ਆਪਣੇ ਕੌਨਫੀਡੈਂਸ ਨੂੰ ਆਪਣੇ ਮਾਲਿਕ ਦੇ ਨਾਲ, ਤਾਂ ਫਿਰ ਇਨਸਾਨ ਦੇ ਜੀਵਨ 'ਚ, ਜਿੱਦਾਂ ਬੜੇ ਮਾਲਕਾਂ ਦੀ ਲਾਈਨ ਫਿਰ ਕਵਾਂਗੇ ਕਿ खुद पर और खुदा पर भरोसा रखो, फिर असंभव भी संभव हो जाएगा। ਕਿ ਆਪਣੇ ਆਪ ਤੇ ਤਾਂ ਆਪਣੇ ਮਾਲਿਕ ਤੇ ਵਿਸ਼ਵਾਸ ਰੱਖੋ ਕਿ ਮੇਰੇ ਜੀਵਨ 'ਚ ਸਭ ਕੁਝ ਅੱਛਾ ਹੋਏਗਾ। ਜਿਹੜੀ ਚੀਜ਼ ਅੱਜ ਦੁਨੀਆ ਕਹਿੰਦੀ ਨਹੀਂ ਹੋ ਸਕਦੀ, ਮੇਰਾ ਮਾਲਿਕ ਮੇਰੇ ਨਾਲ ਹੈ, ਤਾਂ ਦੁਨੀਆ ਨਹੀਂ ਕਰ ਸਕੀ, ਮੈਂ ਕਰਕੇ ਦਿਖਾਊਂ। ਇਦਾਂ ਦਾ ਯਕੀਨ ਸਾਡਾ ਹੋਣਾ ਚਾਹੀਦਾ ਹੈ। ਇਸ ਲਈ ਅੱਜ ਅਗਰ ਜੀਵਨ 'ਚ ਕੋਈ ਤਕਲੀਫ ਹੈ, ਦੁੱਖ ਹੈ, ਕੋਈ ਪੁੱਛੇ ਕਿੱਦਾਂ, ਉਹਨੂੰ ਕਹੋ ਬਹੁਤ ਵਧੀਆ, ਉਹ ਤੇਰੇ ਤਾਂ ਪੇਨ ਹੈ, ਅੱਜ ਹੈ, ਪਰ ਮੈਨੂੰ ਵਿਸ਼ਵਾਸ ਹੈ ਕੱਲ ਨੂੰ ਨਹੀਂ ਹੋਏਗੀ। ਅੱਜ ਹੈ ਪ੍ਰੋਬਲਮ, ਪਰ ਮੈਨੂੰ ਯਕੀਨ ਹੈ ਕੱਲ ਨੂੰ ਨਹੀਂ ਹੋਏਗੀ। ਅੱਜ ਹੈ ਮੇਰੇ ਜੀਵਨ 'ਚ ਪਰੇਸ਼ਾਨੀਆਂ, ਪਰ ਮੈਨੂੰ ਯਕੀਨ ਹੈ ਆਪਣੇ ਮਾਲਿਕ ਤੇ, ਕੱਲ ਨੂੰ ਨਹੀਂ ਹੋਣਗੀਆਂ। ਕਿਉਂਕਿ ਜਿਹਦੇ ਸਿਰ ਤੇ ਉਹਦਾ ਹੱਥ ਹੋਵੇ, ਜਿੱਦਾਂ ਹੁਣ ਸਮਝ ਲਓ ਇਸ ਵੇਲੇ ਆ ਮੌਸਮ ਕਿਦਾਂ ਦਾ, ਸੂਰਜ ਨਿਕਲਿਆ ਕਿਤੇ? ਧੁੰਦ ਹੈ ਨਾ ਥੋੜੀ ਜਿਹੀ, ਤਾਂ ਹੁਣ ਇਹਦਾ ਮਤਲਬ ਇਹ ਥੋੜੀ ਕਿ ਸੂਰਜ ਖਤਮ ਹੀ ਹੋ ਗਿਆ। ਉਹ ਕਹਿੰਦੇ ਇਸ ਵੇਲੇ ਬੇਸ਼ੱਕ ਨਹੀਂ ਨਿਕਲਿਆ, ਬੱਦਲ ਅੱਗੇ ਆਏ ਐ, ਪਰ ਮੈਨੂੰ ਯਕੀਨ ਹੈ ਕੱਲ ਨੂੰ ਇਹ ਸੂਰਜ ਨਿਕਲੇਗਾ ਔਰ ਉਹਦੀ ਧੁੱਪ ਚਾਰੋਂ ਤਰਫ ਪ੍ਰਕਾਸ਼ ਬਣ ਕੇ ਫੈਲੇਗੀ। ਇਹੀ ਤਾਂ ਕੌਨਫੀਡੈਂਸ ਹੁੰਦਾ ਹੈ, ਇਹੀ ਤਾਂ ਵਿਸ਼ਵਾਸ ਹੁੰਦਾ ਹੈ। ਇਸ ਲਈ ਆਪਣੇ ਜੀਵਨ ਦੇ ਦੁੱਖਾਂ ਪਰੇਸ਼ਾਨੀਆਂ ਤੋਂ ਅਸੀਂ ਘਬਰਾਣਾ ਨਹੀਂ ਹੈ। ਆਪਣੇ ਆਪ ਤੇ ਕੀ ਕਰਨਾ ਹੈ? ਵਿਸ਼ਵਾਸ ਕਰਨਾ ਹੈ। ਕੋਈ ਵੀ ਗੱਲ ਕਹਿਣੀ ਤਾਂ ਪੂਰੇ ਕੌਨਫੀਡੈਂਸ ਨਾਲ ਕਹਿਣੀ ਹੈ। ਸਮਝਦੇ ਹੋ ਕਿ ਨਹੀਂ? ਪੂਰੇ ਕੌਨਫੀਡੈਂਸ ਨਾਲ। ਕਿਤੇ ਵੀ ਜਾਣਾ ਹੈ, ਕੋਈ ਇੰਟਰਵਿਊ ਦੇਣੀ ਹੈ, ਕਿਤੇ ਜੌਬ ਵਾਸਤੇ ਜਾਣਾ ਹੈ, ਪੂਰੇ ਕੌਨਫੀਡੈਂਸ ਨਾਲ ਕਿ ਲੈ ਮੇਰਾ ਮਾਲਿਕ ਮੇਰੇ ਨਾਲ ਹੈ, ਮੈਨੂੰ ਕਾਮਯਾਬੀ ਜ਼ਰੂਰ ਮਿਲੇਗੀ, ਮੈਨੂੰ ਸਫਲਤਾ ਜ਼ਰੂਰ ਮਿਲੇਗੀ। ਕਿਉਂਕਿ ਫੀਲਡ ਕੋਈ ਵੀ ਹੋਵੇ, ਹਰ ਜਗ੍ਹਾ ਕੰਮ ਉਹਦੀ ਰਹਿਮਤ, ਉਹਦਾ ਵਿਸ਼ਵਾਸ ਹੀ ਕਰਦਾ ਹੈ। ਯਾਦ ਰੱਖੋ ਤੁਸੀਂ ਕਿ ਹਰ ਚੀਜ਼ ਨੂੰ ਪੈਦਾ ਕਰਨ ਵਾਲੀ ਇੱਕੋ ਹੀ ਤਾਂ ਸ਼ਕਤੀ ਹੈ, ਜਿਹਨੂੰ ਉਹ ਮਾਲਿਕ, ਉਹ ਪ੍ਰਮਾਤਮਾ, ਪ੍ਰਭੂ ਕਿਹਾ ਗਿਆ ਹੈ। ਇਸ ਲਈ ਦੁਨੀਆ ਤੇ ਕੰਮ ਲੱਖਾਂ ਹੀ, ਹਜ਼ਾਰਾਂ ਹੀ ਹੋ ਸਕਦੇ ਹੈ, ਪਰ ਹਰ ਇੱਕ ਦੇ ਪਿੱਛੇ ਕੰਮ ਕਰਨ ਵਾਲੀ ਤਾਕਤ ਇੱਕੋ ਹੀ ਹੈ। ਇਸ ਲਈ ਜਦੋਂ ਅਸੀਂ ਉਸ ਇੱਕ ਤਾਕਤ ਨਾਲ ਜੁੜ ਜਾਂਦੇ, ਆਪਣੇ ਮਾਲਿਕ ਨਾਲ ਜੁੜ ਜਾਂਦੇ, ਤਾਂ ਕਿਸੇ ਵੀ ਪਾਸੇ ਚਲੇ ਜਾਈਏ, ਹਰ ਪਾਸੇ ਸਾਨੂੰ ਸਫਲਤਾ ਮਿਲਦੀ ਚਲੀ ਜਾਂਦੀ ਹੈ। ਕਿਸੇ ਨੇ ਚਾਰਲੀ ਚੈਪਲਨ ਦਾ ਨਾਮ ਸੁਣਿਆ? ਚਾਰਲੀ ਚੈਪਲਨ ਇੱਕ ਨਾ ਹਾਸੇ ਕਲਾਕਾਰ ਹੈ। ਜ਼ਿਆਦਾਤਰ ਉਹਦੀਆਂ ਫਿਲਮਾਂ ਜਿਹੜੀਆਂ ਹੁੰਦੀਆਂ ਮਿਊਟ ਹੀ ਹੁੰਦੀਆਂ, ਯਾਨੀ ਉਹ ਹਰਕਤਾਂ ਨਾਲ ਹੀ ਹਸਾਉਂਦਾ, ਬੋਲਦਾ ਤਾਂ ਕੁਝ ਵੀ ਹੈ ਨਹੀਂ। ਹੁਣ ਚਾਰਲੀ ਚੈਪਲਨ ਦੇ ਜੀਵਨ ਦੇ ਬਾਰੇ ਜ਼ਰਾ ਸਮਝਣਾ, ਕਿਉਂਕਿ ਕਈ ਇਦਾਂ ਦੇ ਮਸ਼ਹੂਰ ਇਨਸਾਨ ਹੋਏ ਐ ਕਿ ਜਿਹੜੇ ਬਾਅਦ ਵਿੱਚ ਬੜੇ ਸਕਸੈਸਫੁਲ ਹੋਏ ਐ, ਪਰ ਜਦੋਂ ਉਹ ਪੈਦਾ ਹੁੰਦੇ ਐ, ਜਨਮ ਲੈਂਦੇ, ਤਾਂ ਉਹਨਾਂ ਦੇ ਹਾਲਾਤ ਬੜੇ ਮਾੜੇ ਹੁੰਦੇ ਐ। ਕਹਿੰਦੇ ਚਾਰਲੀ ਚੈਪਲਨ ਜਦੋਂ ਦਸ ਕੁ ਸਾਲ ਦਾ ਸੀ ਨਾ, ਤਾਂ ਉਹਦੇ ਪਿਤਾ ਦੀ ਮੌਤ ਹੋ ਗਈ, ਤਾਂ ਉਹਦੀ ਮਾਂ ਵੀ ਦਿਮਾਗੀ ਜਿਹੜੀ ਹੈ ਹ- ਹ- ਜਿਹੜੇ ਕਹਿੰਦਾ ਦਿਮਾਗੀ ਸੰਤੁਲਨ ਹੁੰਦਾ ਬੰਦਾ ਵਿਗੜ ਜਾਂਦਾ ਹੈ। ਤਾਂ ਉਹਦੇ ਹਾਲਾਤ ਇਦਾਂ ਦੇ ਹੋ ਗਏ ਕਿ ਉਹਨੂੰ ਪੜ੍ਹਾਈ ਵੀ ਦਸ ਸਾਲ ਦੀ ਉਮਰ 'ਚ ਉਹ ਛੱਡਣੀ ਪੈ ਗਈ। ਜਾਂ ਦਸ ਸਾਲ ਦਾ ਬੱਚਾ ਕੀ ਹੁੰਦਾ ਹੈ, ਪੜ੍ਹਾਈ ਵੀ ਛੁੱਟ ਗਈ ਔਰ ਉਹਨੂੰ ਕਈ ਜਗ੍ਹਾ ਕੰਮ ਕਰਨਾ ਪਿਆ, ਕਿਉਂਕਿ ਉਹਦਾ ਬ੍ਰਦਰ ਵੀ ਸੀ, ਫੈਮਿਲੀ ਹੋਰ ਪਾਲਣਾ ਸੀ। ਇਸ ਲਈ ਛੋਟੇ ਜਿਹੇ ਨੂੰ ਦਸ ਸਾਲ ਦੀ ਉਮਰ 'ਚ ਹੀ ਉਹਦੇ ਸਿਰ ਤੇ ਬੜੀਆਂ ਜ਼ਿੰਮੇਵਾਰੀਆਂ ਪੈ ਗਈਆਂ। ਫਾਦਰ ਦੀ ਮੌਤ ਹੋਣ ਤੋਂ ਬਾਅਦ ਕਈ ਜਗ੍ਹਾ ਉਹਨਾਂ ਕੰਮ ਵੀ ਕੀਤਾ, ਤਾਂ ਬੜੀ ਪਰੇਸ਼ਾਨੀ ਸੀ, ਬੜੇ ਗਰੀਬੀ ਦੇ ਹਾਲਾਤ ਸੀ। ਜਰਾ ਸਮਝਣਾ ਸਾਰਿਆਂ ਨੇ। ਤੇ ਇੱਕ ਦਿਨ ਕਹਿੰਦੇ ਆ ਨਾ, ਉਹ ਬੱਚਾ ਜਦੋਂ ਇਦਾਂ ਹੀ ਕੰਮ ਕਰਦਾ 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 ਗਿਆਰਾਂ ਸਾਢੇ ਗਿਆਰਾਂ ਬਾਰਾਂ ਸਾਲ ਦਾ ਹੋਇਆ, ਤਾਂ ਇੱਕ ਦਿਨ ਚਰਚ ਵਿੱਚ ਚਲਾ ਗਿਆ। ਉੱਥੇ ਨਾ, ਕਿਉਂਕਿ ਇੱਧਰ ਹੁਣ ਜਿੱਦਾਂ ਸਾਨੂੰ ਕੋਈ ਪ੍ਰੋਬਲਮ ਹੁੰਦੀ, ਅਸੀਂ ਗੁਰੂ ਘਰ 'ਚ ਚਲੇ ਜਾਂਦੇ ਹਾਂ, ਧਾਰਮਿਕ ਸਥਾਨ ਤੇ ਚਲੇ ਜਾਂਦੇ, ਤਾਂ ਉੱਧਰ ਤਾਂ ਸਾਰੋਂ ਪਾਸੇ ਇੱਕ ਚਰਚ ਹੀ ਹੈ। ਉਹ ਗਿਆ, ਸਾਹਮਣੇ ਜੀਸਸ ਕ੍ਰਾਈਸਟ ਦੀ ਪ੍ਰਤਿਮਾ ਸੀ, ਮੂਰਤੀ ਸੀ ਜੀਸਸ ਦੀ। ਉਹਦੇ ਮੂਹਰੇ ਜਾ ਕੇ ਨਾ ਹੱਥ ਬੰਨ੍ਹ ਕੇ ਇਹ ਬੱਚਾ ਬਹਿ ਗਿਆ, ਰੋਣ ਲੱਗ ਗਿਆ। ਇਹ ਪ੍ਰਭੂ, ਮੇਰੇ ਨਾਲ ਇਹ ਕੀ ਹੋਇਆ? ਮੇਰੇ ਜੀਵਨ 'ਚ ਇੰਨੀਆਂ ਪ੍ਰੋਬਲਮਾਂ ਕਿਉਂ ਹੈ? ਮੇਰੇ ਜੀਵਨ 'ਚ ਬ੍ਰਦਰ ਵੀ ਮੇਰਾ ਰੋਂਦਾ ਰਹਿੰਦਾ ਹੈ, ਮਾਂ ਵੀ ਇਦਾਂ ਹੀ ਹੈ, ਮੇਰੇ ਜੀਵਨ 'ਚ ਇੰਨਾ ਦੁੱਖ ਕਿਉਂ ਹੈ? ਇੰਨਾ ਰੋਣਾ ਕਿਉਂ ਹੈ? ਤੂੰ ਮੇਰੇ ਜੀਵਨ 'ਚ ਖੁਸ਼ੀਆਂ ਲਿਖਣੀਆਂ ਭੁੱਲ ਗਿਆ। ਜਿੱਦਾਂ ਬੰਦਾ ਕਹਿੰਦਾ ਨਾ ਰੱਬ ਨੂੰ ਕਿ ਰੱਬਾ, ਮੇਰੇ ਜੀਵਨ 'ਚ ਇੰਨੇ ਦੁੱਖ ਕਿਉਂ ਭਰ ਦਿੱਤੇ? ਔਰ ਇਹ ਵੀ ਗੱਲ ਕਹਿ ਦਈਏ ਕਿ ਜਦੋਂ ਜ਼ਿੰਮੇਵਾਰੀ ਬੰਦੇ ਸਿਰ ਆ ਜਾਂਦੀ ਹੈ ਨਾ, ਤਾਂ ਬੰਦਾ ਛੋਟੀ ਉਮਰ 'ਚ ਹੀ ਮੈਚੁਰ ਹੋ ਜਾਂਦਾ। ਮੈਚੁਰ ਦਾ ਮਤਲਬ ਸਮਝਦਾਰ ਹੋ ਜਾਂਦਾ ਹੈ। ਤਾਂ ਜਿਹਦੇ ਸਿਰ ਜ਼ਿੰਮੇਵਾਰੀ ਨਹੀਂ ਆਂਦੀ, ਉਹ ਦੇਖਿਆ ਨਾ, ਪੱਚੀ ਤੀਹ ਸਾਲ ਦਾ ਵੀ ਹੋਇਆ ਨਾ, ਤਾਂ ਵੀ ਉਹਨੂੰ ਘਰ ਦੀਆਂ ਜ਼ਿੰਮੇਵਾਰੀਆਂ ਦਾ ਕੋਈ ਅਹਿਸਾਸ ਹੁੰਦਾ ਨਹੀਂ, ਬਸ ਘੁੰਮਣ ਫਿਰਨ ਨਾਲ ਧਿਆਨ। ਤਾਂ ਕਈ ਇਦਾਂ ਦੇ ਹੁੰਦੇ ਐ, ਜੇ ਬਚਪਨ 'ਚ ਹੀ ਉਹਨਾਂ ਦੇ ਸਿਰ ਜ਼ਿੰਮੇਵਾਰੀ ਪੈ ਜਾਵੇ ਤਾਂ ਫਿਰ ਕੀ ਹੁੰਦਾ ਹੈ? ਉਹ ਬਚਪਨ ਤੋਂ ਹੀ ਪੂਰੇ ਪਰਿਵਾਰ ਦੀ ਜ਼ਿੰਮੇਵਾਰੀ ਸੰਭਾਲਦੇ ਆ ਔਰ ਬੜੇ ਸਮਝਦਾਰ ਹੋ ਜਾਂਦੇ ਹੈ। ਸੋ ਸਮਝ ਲਓ ਕਿ ਦਸ ਕੁ ਸਾਲ ਦੀ ਉਮਰ 'ਚ ਇਹ ਜ਼ਿੰਮੇਵਾਰੀਆਂ ਪੈਣ ਕਰਕੇ ਚਾਰਲੀ ਚੈਪਲਨ ਵੀ ਬੜਾ ਮੈਚੁਰ ਹੋ ਗਿਆ, ਸਮਝਦਾਰ ਹੋ ਗਿਆ। ਤਾਂ ਇਦਾਂ ਗੱਲਾਂ ਕਰ ਰਿਹਾ ਸਮਝਦਾਰੀ ਦੀਆਂ ਕਿ ਪ੍ਰਭੂ, ਮੇਰੇ ਜੀਵਨ 'ਚ ਦੁੱਖ ਕਿਉਂ ਲਿਖੇ? ਮੇਰੇ ਜੀਵਨ 'ਚ ਖੁਸ਼ੀ ਕਿਉਂ ਨਹੀਂ ਹੈ? ਮੇਰੇ ਜੀਵਨ 'ਚ ਆਨੰਦ ਕਿਉਂ ਨਹੀਂ ਹੈ? ਮੇਰੇ ਜੀਵਨ 'ਚ ਸ਼ਾਂਤੀ ਕਿਉਂ ਨਹੀਂ ਹੈ? ਮੇਰੇ ਜੀਵਨ 'ਚ ਤਰੱਕੀ ਕਿਉਂ ਨਹੀਂ ਹੈ? ਐ ਭਗਵਾਨ, ਮੇਰੇ ਜੀਵਨ 'ਚ ਖੁਸ਼ੀਆਂ ਕਦੋਂ ਆਣਗੀਆਂ? ਜਦੋਂ ਇਦਾਂ ਦੀ ਗੱਲ ਕਰ ਰਿਹਾ ਸੀ ਨਾ, ਤਾਂ ਉਸ ਚਰਚ ਵਿੱਚ ਇੱਕ ਬਜ਼ੁਰਗ ਬੈਠਾ ਹੋਇਆ ਸੀ। ਬਜ਼ੁਰਗ ਬੈਠਾ ਹੋਇਆ ਸੀ। ਉਹਨੇ ਜਦੋਂ ਇਸ ਬੱਚੇ ਨੂੰ, ਗਿਆਰਾਂ ਬਾਰਾਂ ਸਾਲ ਦੇ ਬੱਚੇ ਨੂੰ ਦੇਖਿਆ ਰੋਂਦੇ ਹੋਇਆਂ, ਉਹ ਬਜ਼ੁਰਗ ਗਿਆ ਤਾਂ ਜਾ ਕੇ ਬੇਟੇ ਨੂੰ, ਇਹਨੂੰ ਬੱਚੇ ਨੂੰ ਕਹਿੰਦਾ, ਬੇਟਾ, ਕੀ ਗੱਲ ਹੋਈ? ਚਾਰਲੀ ਚੈਪਲਨ ਨੂੰ ਪੁੱਛਦਾ, ਬੇਟਾ, ਕੀ ਗੱਲ ਹੋਈ? ਤਾਂ ਚਾਰਲੀ ਨੇ ਕਿਹਾ, ਆਪਣੀ ਦੱਸੀ ਕਿ ਇਸ ਤਰ੍ਹਾਂ ਮੇਰੀ ਮਾਂ ਦੀ ਆਹ ਹਾਲਤ ਹੈ, ਮੇਰੇ ਘਰ 'ਚ ਆਹ ਪ੍ਰੋਬਲਮ ਹੈ ਔਰ ਮੈਂ ਗੋਡ ਨੂੰ ਦੱਸ ਰਿਹਾ ਕਿ ਮੇਰੇ ਜੀਵਨ 'ਚ ਇੰਨੇ ਦੁੱਖ ਕਿਉਂ ਹੈ, ਮੇਰੇ ਜੀਵਨ 'ਚ ਇੰਨੀਆਂ ਪਰੇਸ਼ਾਨੀਆਂ ਕਿਉਂ ਹੈ, ਮੇਰੇ ਜੀਵਨ 'ਚ ਖੁਸ਼ੀਆਂ ਕਿਉਂ ਹੈ ਨਹੀਂ, ਮੇਰੇ ਜੀਵਨ 'ਚ ਹਸੀ ਕਿਉਂ ਹੈ ਨਹੀਂ। ਜਦੋਂ ਇੰਨੀ ਗੱਲ ਚਾਰਲੀ ਨੇ ਕਹੀ ਤਾਂ ਉਸ ਵੇਲੇ ਬਜ਼ੁਰਗ ਨੇ ਕਿਹਾ, ਬੇਟਾ, ਤੂੰ ਕੀ ਚਾਹੁੰਦਾ ਹੈ? ਗੋਡ ਤੇਰੇ ਜੀਵਨ 'ਚ ਖੁਸ਼ੀ ਦੇਵੇ, ਗੋਡ ਤੇਰੇ ਜੀਵਨ 'ਚ ਹਸੀ ਦੇਵੇ, ਗੋਡ ਤੇਰੇ ਜੀਵਨ 'ਚ ਖੁਸ਼ੀ ਹੱਸੀ ਨਾਲ ਭਰਪੂਰ ਕਰ ਦੇਵੇ ਤੇਰੇ ਜੀਵਨ ਨੂੰ? ਉਹ ਕਹਿੰਦਾ, ਜੀ ਹਾਂ, ਮੈਂ ਚਾਹੁੰਦਾ ਹਾਂ ਕਿ ਮੈਂ ਵੀ ਖੁਸ਼ ਰਵਾਂ, ਮੇਰਾ ਪਰਿਵਾਰ ਵੀ ਖੁਸ਼ ਰਵੇ, ਤਾਂ ਸਾਡੇ ਜੀਵਨ 'ਚ ਹੱਸੀ ਹੋਵੇ। ਤਾਂ ਬਜ਼ੁਰਗ ਨੇ ਇੱਕ ਗੱਲ ਕਹੀ, ਬੇਟਾ ਫਿਰ ਦੇਖ, ਅਗਰ ਤੂੰ ਚਾਹੁੰਦਾ ਤੇਰੇ ਜੀਵਨ 'ਚ ਖੁਸ਼ੀ ਰਵੇ, ਤੇਰੇ ਜੀਵਨ 'ਚ ਹੱਸੀ ਰਵੇ ਔਰ ਤੈਨੂੰ ਜੀਵਨ 'ਚ ਕਿਸੇ ਚੀਜ਼ ਦੀ ਕਮੀ ਨਾ ਰਵੇ, ਤਾਂ ਬੇਟਾ ਦੇਖ। ਕਹਿੰਦੇ ਉਹਦੇ ਹੱਥ 'ਚ ਬਾਈਬਲ ਸੀ, ਉਹਨਾਂ ਪੇਜ ਖੋਲ੍ਹਿਆ, ਉੱਥੇ ਇੱਕ ਲਾਈਨ ਸੀ। ਉਹ ਲਾਈਨ ਕੀ ਸੀ ਬਾਈਬਲ ਦੀ ਲਾਈਨ? ਕਿ ਉਹ 'ਚ ਲਿਖਿਆ ਸੀ ਕਿ ਈਸ਼ਵਰ ਕਹਿੰਦਾ ਹੈ ਕਿ ਜੋ ਦੇਤਾ ਹੈ ਵਹੀ ਪਾਤਾ ਹੈ। ਹੁਣ ਤੁਸੀਂ ਵੀ ਕਹਿ ਦਿਓ, ਕੀ ਲਾਈਨ ਹੈ? ਜੋ ਦੇਤਾ ਹੈ ਵਹੀ ਪਾਤਾ ਹੈ। ਹੁਣ ਇਹਦਾ ਮਤਲਬ ਕੀ ਹੈ? ਕਿ ਜੋ ਅਸੀਂ ਦਿੰਦੇ ਆ, ਉਹੀ ਚੀਜ਼ ਸਾਨੂੰ ਮਿਲਦੀ ਹੈ, ਔਰ ਜਿਹੜਾ ਦੇਣ ਵਾਲਾ, ਪਾਣ ਦਾ ਹੱਕ ਵੀ ਉਹੀ ਰੱਖਦਾ ਹੈ। ਇਹਨੂੰ ਇਦਾਂ ਸਮਝ ਲਓ, ਜਿਹੜਾ ਕਿਸਾਨ ਜ਼ਮੀਨ ਦੇ ਵਿੱਚ ਬੀਜ ਬੋਂਦਾ ਹੈ ਨਾ, ਤਾਂ ਫਸਲ ਵੱਢਣ ਦਾ ਹੱਕ ਵੀ ਉਹਦਾ ਹੀ ਹੈ, ਉਹੀ ਰੱਖਦਾ, ਕਿਉਂਕਿ ਉਹਨਾਂ ਬੀਜਿਆ ਤਾਂ ਪਾਣ ਦਾ ਹੱਕਦਾਰ ਵੀ ਉਹੀ ਹੈ। ਤਾਂ ਜਿਹੜਾ ਬੀਜ ਬੀਜਣਾ ਹੀ ਨਹੀਂ ਜਾਣਦਾ, ਜਿਹੜਾ ਜ਼ਮੀਨ ਨੂੰ ਬੀਜ ਦਿੰਦਾ ਹੀ ਨਹੀਂ ਹੈ, ਤਾਂ ਉਹ ਪਾਣ ਦਾ ਹੱਕਦਾਰ ਵੀ ਹੈ ਨਹੀਂ, ਕਿਉਂਕਿ ਬੀਜ ਉਹਨੂੰ ਮਿਲਣਾ ਹੀ ਨਹੀਂ ਹੈ ਮੁੜ ਕੇ। ਇਸ ਲਈ ਕਿਹਾ ਕਿ ਜੋ ਦੇਤਾ ਹੈ ਵਹੀ ਪਾਤਾ ਹੈ। ਜਦੋਂ ਇੰਨੀ ਗੱਲ ਕਹੀ, ਕਹਿੰਦੇ ਉਹ ਬਜ਼ੁਰਗ ਕਹਿਣ ਲੱਗਾ, ਬੇਟਾ ਚਾਰਲੀ, ਇਹ ਛੋਟੀ ਜਿਹੀ ਲਾਈਨ ਨਾ, ਇਹ ਉਹ ਕੁੰਜੀ ਹੈ ਜਿਹੜੀ ਖੁਸ਼ੀਆਂ ਦਾ, ਕਾਮਯਾਬੀ ਦਾ ਦਰਵਾਜ਼ਾ ਸਾਡੇ ਵੱਲ ਖੋਲ੍ਹਦੀ ਹੈ। ਹੁਣ ਤੁਸੀਂ ਕਹਿਣਾ ਲਾਈਨ ਬੜੀ ਛੋਟੀ ਜਿਹੀ ਹੈ, ਪਰ ਇਹ ਛੋਟੀ ਜਿਹੀ ਲਾਈਨ ਨੇ ਚਾਰਲੀ ਚੈਪਲਨ ਦੀ ਪੂਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਉਹਦੀ ਗਰੀਬੀ ਵੀ ਦੂਰ ਹੋ ਗਈ, ਉਦਾਸੀ ਵੀ ਦੂਰ ਹੋ ਗਈ, ਰੋਣੇ ਵੀ ਮੁੱਕ ਗਏ, ਔਰ ਉਹ ਇੰਨਾ ਸਕਸੈਸਫੁਲ ਹੋਇਆ ਕਿ ਅੱਜ ਅਮਰੀਕਾ ਦੇ ਵਿੱਚ ਨਾ ਬੜੇ ਬੜੇ ਸਟਾਰ ਹੋਏ ਆ, ਪਰ ਚਾਰਲੀ ਚੈਪਲਨ ਦਾ ਵੀ ਉਹ ਸਭ ਤੋਂ ਉੱਤਮ ਸਟਾਰਾਂ 'ਚ ਨਾਮ ਆਉਂਦਾ ਹੈ। ਤਾਂ ਹੀ ਤਾਂ ਅਸੀਂ ਨਾਮ ਲਿਆ ਤਾਂ ਕਈਆਂ ਨੇ ਕਿਹਾ ਅਸੀਂ ਜਾਣਦੇ ਹਾਂ, ਕਿਉਂਕਿ ਬੰਦਾ ਉਹਨੂੰ ਹੀ ਜਾਣਦਾ ਜਿਹਦਾ ਨਾਮ ਹੋਵੇ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਐਵੇਂ ਕਿਸੇ ਦਾ ਬੰਦਾ ਨਾਮ ਲੈ ਦੇਵੇ ਵੀ ਇਹਨੂੰ ਜਾਣਦੇ, ਅੱਛਾ ਇਹ ਕੌਣ ਸੀ, ਇਹ ਕਿੱਥੇ ਸੀ, ਬੰਦੇ ਨੂੰ ਪਤਾ ਹੀ ਨਹੀਂ ਹੁੰਦਾ। ਹੁਣ ਇੱਥੇ ਕੀ ਦੱਸਣਾ ਚਾਹੁੰਦੇ ਆ ਕਿ ਚਾਰਲੀ ਚੈਪਲਨ ਦੀ ਪੂਰੀ ਜ਼ਿੰਦਗੀ ਇਸ ਲਾਈਨ ਨੇ ਬਦਲ ਦਿੱਤੀ ਕਿ ਜੋ ਦੇਤਾ ਹੈ ਵਹੀ ਪਾਤਾ ਹੈ। ਤਾਂ ਬਜ਼ੁਰਗ ਨੇ ਨਾਲ ਕਿਹਾ, ਬੇਟਾ ਈਸ਼ਵਰ ਕਹਿੰਦਾ ਹੈ ਤੂੰ ਜੋ ਪਾਣਾ ਚਾਹੁੰਦਾ ਹੈ ਨਾ, ਹਾਸਿਲ ਕਰਨਾ ਚਾਹੁੰਦਾ ਹੈ, ਜੇ ਤੂੰ ਚਾਹੁੰਦਾ ਹਾਸਿਲ ਕਰਨਾ ਤਾਂ ਉਹਦੀ ਪਹਿਲੀ ਸ਼ਰਤ ਹੈ ਦੇਣਾ ਸ਼ੁਰੂ ਕਰ। ਕੀ ਕਰ? ਦੇਣਾ ਸ਼ੁਰੂ ਕਰ। ਕਹਿੰਦੇ ਤੂੰ ਕਹਿੰਦਾ ਗੋਡ ਮੈਨੂੰ ਖੁਸ਼ੀ ਦੇ, ਮੇਰੇ ਜੀਵਨ 'ਚ ਖੁਸ਼ੀਆਂ ਕਿਉਂ ਹੈ ਨਹੀਂ, ਮੇਰੇ ਪਰਿਵਾਰ 'ਚ ਹੱਸੀ ਕਿਉਂ ਹੈ ਨਹੀਂ? ਤਾਂ ਬੇਟਾ ਜੇ ਤੂੰ ਖੁਸ਼ੀ ਪਾਣਾ ਚਾਹੁੰਦਾ ਹੈ, ਹੱਸੀ ਪਾਣਾ ਚਾਹੁੰਦਾ ਹੈ, ਤਾਂ ਫਿਰ ਅੱਜ ਤੋਂ ਦੂਜਿਆਂ ਨੂੰ ਖੁਸ਼ੀ ਦੇਣੀ ਸ਼ੁਰੂ ਕਰ ਦੇ, ਦੂਜਿਆਂ ਨੂੰ ਹੱਸੀ ਦੇਣੀ ਸ਼ੁਰੂ ਕਰ ਦੇ। ਤੂੰ ਦੂਜਿਆਂ ਨੂੰ ਜਿੰਨਾ ਹਸਾਏਗਾ, ਤੇਰੇ ਜੀਵਨ 'ਚ ਉਨੀਆਂ ਖੁਸ਼ੀਆਂ ਆਣਗੀਆਂ। ਕਹਿੰਦੇ ਚਾਰਲੀ ਚੈਪਲਨ ਨੇ ਇਹ ਬਜ਼ੁਰਗ ਦੀ ਗੱਲ ਐਦਾਂ ਦੀ ਦਿਲ ਤੇ ਲਿਖੀ, ਉਸ ਦਿਨ ਤੋਂ ਉਹਨਾਂ ਨਿਯਮ ਬਣਾ ਲਿਆ ਕਿ ਮੈਂ ਲੋਕਾਂ ਨੂੰ ਹਸਾਣਾ ਹੀ ਹੈ। ਫਿਰ ਉਹ ਇਦਾਂ ਚੱਲਦਾ ਸੀ, ਇਦਾਂ ਤੁਰਦਾ ਸੀ, ਇਦਾਂ ਐਕਟ ਕਰਦਾ ਸੀ। ਐਕਟ ਦਾ ਮਤਲਬ ਇਦਾਂ ਐਕਟਿੰਗ ਕਰਦਾ ਸੀ, ਉਹ ਕਰਮ ਕਰਦਾ ਸੀ ਕਿ ਲੋਕ ਹੱਸਦੇ ਸੀ। ਔਰ ਜਦੋਂ ਲੋਕ ਹੱਸਣ ਲੱਗੇ ਤਾਂ ਇਹਦੇ ਚਿਹਰੇ ਤੇ ਵੀ ਖੁਸ਼ੀ ਆਉਣ ਲੱਗੀ। ਦੇਖਦਿਆਂ ਦੇਖਦਿਆਂ ਉਹ ਇੰਨਾ ਮਸ਼ਹੂਰ ਹੋ ਗਿਆ ਕਿ ਲੋਕ ਉਹਨੂੰ ਬੁਲਾਉਂਦੇ ਸੀ ਕਮੇਡੀ ਕਰਨ ਵਾਸਤੇ, ਨਾਲੇ ਪੈਸੇ ਵੀ ਦਿੰਦੇ ਸੀ। ਫਿਰ ਫਿਲਮ ਡਾਇਰੈਕਟਰ ਨੂੰ, ਪ੍ਰੋਡਿਊਸਰ ਨੂੰ ਪਤਾ ਲੱਗਾ, ਫਿਲਮ 'ਚ ਰੋਲ ਦਿੱਤਾ, ਤਾਂ ਦੇਖਦਿਆਂ ਦੇਖਦਿਆਂ ਸੁਪਰਸਟਾਰ ਬਣ ਗਿਆ। ਗਰੀਬੀ ਵੀ ਦੂਰ ਹੋ ਗਈ। ਜਿੱਥੇ ਪਹਿਲਾਂ ਕੋਈ ਪੁੱਛਦਾ ਨਹੀਂ ਸੀ, ਹੁਣ ਲੋਕ ਉਹਦੇ ਮਗਰ ਮਗਰ ਆਟੋਗ੍ਰਾਫ ਲੈਣ ਨੂੰ ਫਿਰਦੇ ਸੀ। ਫਿਰ ਉਹ ਚਰਚ 'ਚ ਆਇਆ, ਮਸ਼ਹੂਰ ਹੋ ਕੇ ਚਰਚ 'ਚ ਆਇਆ, ਔਰ ਆ ਕੇ ਜਦੋਂ ਬੈਠਾ, ਅੱਜ ਬਜ਼ੁਰਗ ਨਜ਼ਰ ਨਹੀਂ ਆਇਆ, ਪਰ ਉਹਨਾਂ ਗੋਡ ਨੂੰ ਕਿਹਾ ਕਿ ਗੋਡ, ਮੈਂ ਸੁਣਿਆ ਸੀ, ਪਰ ਲੋਕ ਸਿਰਫ ਸੁਣਦੇ ਆ, ਮੈਂ ਅਜਮਾ ਕੇ ਦੇਖਿਆ ਔਰ ਵਾਕਿਆ ਹੀ ਪਾਇਆ ਕਿ ਤੇਰੀ ਗੱਲ ਸੌ ਪ੍ਰਤੀਸ਼ਤ ਸੱਚੀ ਹੈ। ਮੈਂ ਦੇਣਾ ਸ਼ੁਰੂ ਕੀਤਾ ਤਾਂ ਮੈਨੂੰ ਤੂੰ ਕਈ ਗੁਣਾ ਵਾਪਸ ਕਰਨਾ ਸ਼ੁਰੂ ਕਰ ਦਿੱਤਾ।